ਕੁਝ ਟਾਈਮ ਤੋਂ ਸੋਸ਼ਲ ਮੀਡੀਆ ਦੇ ਉੱਪਰ Kirat Motte ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ Kirat Motte ਦੀ 10-15 ਜਾਣੇ ਨੇ ਰਲ ਕੇ ਕੁੱਟਮਾਰ ਕੀਤੀ ਹੈ। ਜੋ ਤੁਸੀਂ ਸਾਰੇ ਜਣਿਆਂ ਨੇ ਉਹ ਵੀਡੀਓ ਦੇਖ ਹੀ ਲਈ ਹੋਣੀ, ਜਿਨ੍ਹਾਂ ਨੇ ਨਹੀਂ ਦੇਖੀ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਤੁਸੀਂ ਵੀਡੀਓ ਜ਼ਰੂਰ ਦੇਖਿਓ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਕੁਝ ਕੁ ਦਿਨ ਪਹਿਲਾਂ Kirat Motta Manjeet Kaur ਨਾਲ ਵੀਡੀਓਸ ਸਾਂਝੀਆਂ ਕਰਦਾ ਪਿਆ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ, ਤੇ ਦੱਸਿਆ ਜਾ ਰਿਹਾ ਕਿ ਮਨਜੀਤ ਕੌਰ ਨੇ ਹੀ Kirat Motte ਦਾ ਟਾਈਮ ਚੁਕਵਾਇਆ ਗਾ, ਜਿਸ ਬਾਰੇ ਹਮਟੀ ਸਾਗਰ ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਦੱਸਿਆ ਸੀਗਾ ਕਿ Kirat Motte ਦਾ ਕੰਮ ਆ ਜਿਹੜਾ ਕਿ ਮਨਜੀਤ ਕੌਰ ਨੇ ਕਰਵਾਇਆ ਗਾ। ਸੋ ਉੱਥੇ ਆਪਾਂ ਨੂੰ ਦੱਸ ਦਈਏ ਕਿ ਹੁਣੇ-ਹੁਣੇ ਇੱਕ ਸਟੋਰੀ ਹੋਰ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ ਕਰਨ ਦੱਤਾ ਲਿਖਦਾ ਪਿਆ ਕਿ ਕਹਿੰਦੇ ਮਨਜੀਤ ਕੌਰ ਨੇ ਲੋਕੇਸ਼ਨ ਦੱਸੀ ਸੀ ਤੇ Sukh Ratia ਦੇ ਬੰਦਿਆਂ ਨੇ ਕੁੱਟਿਆ ਗਾ Kirat Motta। ਕਹਿੰਦੇ ਨੇ ਕਿ Sukh Ratia ਪੈਸੇ ਮੰਗਦਾ ਸੀ 2 ਲੱਖ ਤੇ ਮੋਟੇ ਨੇ ਨਹੀਂ ਦਿੱਤੇ, ਮੋਟੇ ਨੂੰ ਕੁੱਟਿਆ ਗਿਆ ਗਾ। ਬਾਕੀ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਕਿ Kirat Motte ਦਾ ਕੰਮ ਆ ਜਿਹੜਾ ਕਿ ਉਹ Sukh Ratia ਨੇ ਕਰਵਾਇਆ ਗਾ, ਹਜੇ ਤੱਕ Sukh Ratia ਇਸ ਬਾਰੇ ਨਹੀਂ ਬੋਲਿਆ। ਬਾਕੀ ਜੇਕਰ ਕੋਈ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਚੈਨਲ ਤੇ ਲਗਾਤਾਰ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।